ਹਾਂਜੀ, ਅੱਜ ਆਪਾਂ ਖੜੇ ਹਾਂ ਜੋੜੇ ਪੁਲ ਵਿਖੇ Dashmesh Agri Works, ਜਿੱਥੇ ਸਾਡੇ ਦੋ ਛੋਟੇ ਭਾਈ ਸਰਜੀਤ ਸਿੰਘ ਤੇ ਹਰਦੇਵ ਸਿੰਘ ਇਹ ਨਵੀਆਂ-ਨਵੀਆਂ ਖੋਜਾਂ ਕਰਕੇ ਵਧੀਆ ਬਹੁਤ ਸੋਹਣਾ ਕੰਮ ਕਰਦੇ ਨੇ। ਅੱਜ ਇਹਨਾਂ ਨੇ ਮੇਰੇ ਲਈ ਇੱਕ ਦਸ਼ਮੇਸ਼ ਐਗਰੋ ਵਰਕਸ ਦੀ ਇੱਕ ਪੈਡੀ ਹੈਰੋ ਜਿਹੜੀ ਉਹ ਤਿਆਰ ਕੀਤੀ ਆ ਅੱਠ ਬਾਈ ਅੱਠ ਦੀ। ਇਹ ਮੁੰਡਿਆਂ ਵਿੱਚ ਪੈਸ਼ਨ ਬਹੁਤ ਆ ਜੀ, ਬਹੁਤ ਹੀ ਰੀਝ ਲਾ ਕੇ ਕੰਮ ਕਰਦੇ ਨੇ। ਅੱਜ ਇਹਨਾਂ ਨੇ ਜਿਹੜੀ ਆਹ ਮੈਂ ਦੇਖੀ ਆ ਤੇ ਮੈਂ ਪਹਿਲਾਂ ਹੋਰ ਬਹੁਤ ਵਰਕਸ਼ਾਪਾਂ ਤੇ ਵੀ ਘੁੰਮਿਆ ਤੇ ਉਹਦਾ ਰੇਟ ਦਾ ਵੀ ਕੰਪੈਰੀਜ਼ਨ ਕੀਤਾ ਤੇ ਜਿਹੜਾ ਸਮਾਨ ਇਹਨਾਂ ਨੇ ਸਾਰਾ ਲਾਇਆ, ਜਿਸ ਤਰ੍ਹਾਂ ਕਿ ਹਿੱਪੋ ਦੇ ਇਹਨਾਂ ਨੇ ਤਵੇ ਲਾਏ ਨੇ ਤੇ ਸਾਰੀ ਫਰੇਮ ਬਹੁਤ ਵਧੀਆ ਲਾਈ ਆ, ਹਰ ਇੱਕ ਚੀਜ਼ ਦਾ ਬਹੁਤ ਵਧੀਆ ਕੰਮ ਕੀਤਾ। ਉਹਨਾਂ ਦੇ ਕੰਪੈਰੀਟਿਵ ਜੇ ਦੇਖਿਆ ਜਾਵੇ ਬਹੁਤ ਹੀ ਵਾਜਬ ਰੇਟ ਦੇ ਵਿੱਚ ਇਹਨਾਂ ਨੇ ਜਿਹੜੀ ਇਹ ਪੈਡੀ ਹੈਰੋ ਆ ਮੈਨੂੰ ਬਣਾ ਕੇ ਦਿੱਤੀ ਆ। ਇਸ ਕਰਕੇ ਇਹ ਜਿਹੜੇ ਛੋਟੇ ਵੀਰ ਨੇ ਬਹੁਤ ਹੀ ਵਧੀਆ ਢੰਗ ਨਾਲ ਕੰਮ ਕਰਦੇ ਨੇ, ਪੈਸ਼ਨੇਟ ਨੇ ਪੂਰਾ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਨਵੇਂ ਮੁੰਡੇ ਨੇ, ਆਪਾਂ ਨੂੰ ਇਹਨਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਆ। ਇਹਨਾਂ ਦੇ ਨਾਲ ਜੁੜੋ, ਇਹ ਆਪਾਂ ਨੂੰ ਤੁਹਾਨੂੰ ਹਰ ਇੱਕ ਚੀਜ਼, ਇਕੱਲੀਆਂ ਪੈਡੀ ਹੈਰੋ ਨਹੀਂ, ਹਰ ਇੱਕ ਜਿਹਦੀਆਂ ਦੂਸਰੀਆਂ ਤਵੀਆਂ ਨੇ ਜਾਂ ਹਲ ਨੇ ਜਾਂ ਜਿਸ ਤਰ੍ਹਾਂ ਕਿ ਆਹ ਮਸ਼ੀਨ ਆਹ ਬਣਾ ਰਹੇ ਨੇ, ਰੇਹੜੀ ਟਾਈਪ ਬਣਾ ਰਹੇ ਨੇ, ਹੋਰ ਸਮਾਨ ਜਿੰਨੇ ਵੀ ਬਣਾਉਂਦੇ ਨੇ, ਬਹੁਤ ਹੀ ਵਧੀਆ ਢੰਗ ਨਾਲ ਨਵੇਕਲੇ ਢੰਗ ਦੇ ਨਾਲ ਇਹ ਸਾਨੂੰ ਚੀਜ਼ਾਂ ਨੇ ਜਿਹੜੀਆਂ ਬਣਾ ਕੇ ਪ੍ਰੋਵਾਈਡ ਕਰਦੇ ਨੇ। ਤੇ ਰੇਟ ਆ ਜਿਹੜਾ ਵੱਡੀ ਗੱਲ ਆ ਉਹ ਬਹੁਤ ਦੂਜਿਆਂ ਦੇ ਮੁਕਾਬਲੇ ਵਾਜਬ ਹੁੰਦਾ। ਹਰ ਇੱਕ ਕੰਮ ਤੇ ਰੀਝ ਲਾ ਕੇ ਦਿੰਦੇ ਨੇ, ਜਿਸ ਤਰ੍ਹਾਂ ਕੋਈ ਰੰਗ ਕਰਨਾ, ਕਿਸੇ ਵੀ ਕੰਮ 'ਚ ਆਪਾਂ ਇਹਦੀ ਕਮੀ ਨਹੀਂ ਕੱਢ ਸਕਦੇ। ਤੇ ਜਿਹੜੀ ਇਹਦੀ ਰਿਪੇਅਰ ਮੇਨਟੇਨੈਂਸ ਹੈ ਇਹਨਾਂ ਦੀ, ਇਹ ਵੀ ਬਾਕੀ ਦੇ ਮੁਕਾਬਲੇ, ਕਿਉਂਕਿ ਸਾਡੇ ਪਿੰਡ ਪਹਿਲਾਂ ਵੀ ਇਹ ਸਮਾਨ ਗਿਆ ਹੋਇਆ, ਬਹੁਤ ਘੱਟ ਆ। ਇਸ ਕਰਕੇ ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਜਿਸ ਤਰ੍ਹਾਂ ਕਿਹਾ ਜਾਂਦਾ, ਕਹਿੰਦੇ ਕੋਈ ਮੰਜ਼ਿਲ ਨਹੀਂ ਉਹ ਦੂਰ, ਬਸ ਪੈਸ਼ਨ ਜ਼ਰੂਰੀ ਹੈ। ਆਰਟੀਫਿਸ਼ੀਅਲ ਨਹੀਂ ਉਹ ਮਿਹਨਤਾਂ ਦਾ ਫੈਸ਼ਨ ਜ਼ਰੂਰੀ ਹੈ। ਕੀ ਕਰਨਾ ਹੈ ਅੱਖਾਂ 'ਚ ਡ੍ਰੀਮ ਹੋਣਾ ਚਾਹੀਦਾ, ਦਿਲ ਸ਼ੀਸ਼ੇ ਜਿਹਾ ਸਾਫ਼ ਤੇ ਕਰੀਮ ਹੋਣਾ ਚਾਹੀਦਾ। ਉਹੀ ਕਰਦੇ ਨੇ ਸ਼ਾਈਨ ਜੋ ਸੂਰਜਾਂ ਦੀ ਅੜ ਭੰਦੇ, ਕੰਫਰਟ ਜ਼ੋਨ ਵਿੱਚੋਂ ਕਦੇ ਵੀ ਸਟਾਰ ਨਹੀਂ ਜੰਮਦੇ। ਇਹ ਜਿਹੜੇ ਮੁੰਡੇ ਨੇ ਦਿਨ ਰਾਤ ਇੱਕ ਇੱਕ ਕਰਕੇ ਮੈਂ ਦੇਖਿਆ ਇਹਨਾਂ ਨੂੰ ਬਾਰਾਂ ਬਾਰਾਂ ਵਜੇ ਤੱਕ ਕੰਮ ਕਰਕੇ ਇਹ ਲੋਕਾਂ ਨੂੰ ਜਿਹੜਾ ਮਿਹਨਤ ਦੇ ਨਾਲ ਆਪਦਾ ਕੰਮ ਕਰਕੇ ਦਿੰਦੇ ਨੇ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਇਸ ਕਰਕੇ ਸਾਰੇ ਵੀਰਾਂ ਨੂੰ ਅਪੀਲ ਆ ਕਿ ਇੱਕ ਮੌਕਾ ਜੇ ਤੁਹਾਡੇ ਕੋਲ ਹੈਗਾ ਕਿਸੇ ਚੀਜ਼ ਬਣਾਉਣ ਦਾ ਤਾਂ ਇਹਨਾਂ ਨੂੰ ਜ਼ਰੂਰ ਦਿਓ। ਧੰਨਵਾਦ।